ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ। ਤੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਣਾ ਕਿ ਅਸੀਂ ਅੱਜ ਜਾ ਰਹੇ ਹਾਂ ਹਵੇਲੀ ਵੇਖਣ, ਜਿਹੜੀ ਕਿ ਬਹੁਤ ਪੁਰਾਣੀ ਹਵੇਲੀ ਆ ਤੇ ਇੱਥੋਂ ਨੇੜੇ ਹੀ ਆ। ਹਾਂਜੀ, ਇਹ ਨਹਿਰ ਆ ਚੁੱਕੀ ਆ ਤੇ ਨਹਿਰ ਦੇ ਪਰਲੇ ਪਾਸੇ ਉਧਰ ਹਵੇਲੀ ਆ ਤੇ ਚੱਲਦੇ ਆ। ਹਾਂਜੀ, ਆਪਾਂ ਹਵੇਲੀ 'ਚ ਆ ਗਏ। ਉਹ ਸੀ ਹਵੇਲੀ। ਹਾਂਜੀ, ਹੁਣ ਤੁਹਾਨੂੰ ਅਸੀਂ ਹਵੇਲੀ ਅੰਦਰੋਂ ਦਿਖਾਉਣੇ ਆ। ਆਹ ਕਮਰਾ ਹਵੇਲੀ ਦਾ। ਤੇ ਆਹ ਸਾਈਡ ਰਸੋਈ ਆ। ਤੇ ਆਹ ਸਾਈਡ ਇੱਥੇ ਅੱਗ ਉੱਗ ਲਾ ਕੇ ਸੇਕਿਆ ਜਾਂਦਾ ਸੀ, ਜਿਵੇਂ ਠੰਡਾ 'ਚ ਆਪਾਂ ਸੇਕਦੇ ਆ। ਇੱਕ ਕਮਰਾ ਆ ਚੁੱਕਿਆ। ਇੱਥੇ ਵੀ ਸ਼ਾਇਦ ਸੇਕਣ ਵਾਸਤੇ ਬਣਾਇਆ ਗਿਆ ਸੀ। ਇੱਕ ਕਮਰਾ ਆ ਸੀ, ਪਤਾ ਨਹੀਂ ਇਹ ਕਮਰਾ ਪਤਾ ਨਹੀਂ ਕੀ ਆ। ਤੇ ਆਹ ਬਾਰੀ ਆ। ਤੇ ਬਾਹਰ ਚੱਲਦੇ ਆ ਹੁਣ ਆਪਾਂ। ਤੇ ਉਧਰ ਵੀ ਸ਼ਾਇਦ ਕਮਰੇ ਹੁੰਦੇ ਸੀ ਤੇ ਹੁਣ ਉਹ ਸਾਰੇ ਢਏ ਵੇ ਆ, ਬਸ ਇੱਧਰ ਰਹਿ ਗਿਆ। ਆਹ ਆਹ ਹਵੇਲੀ ਆ। ਤੇ ਉਹ ਪਿੱਛੇ ਕੋਈ ਉਧਰ ਵੀ ਰਹਿੰਦਾ, ਹੁਣ ਰਹਿਣ ਲੱਗਿਆ ਕੋਈ। ਤੇ ਅੱਜ ਦੇ ਵਲੌਗ ਵਿੱਚ ਇੰਨਾ ਕੁ, ਤੇ ਮਿਲਦੇ ਹਾਂ ਅਗਲੇ ਵਲੌਗ 'ਚ।